ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 16 ਤੋਂ ਲੈ ਕੇ 20 ਅਪ੍ਰੈਲ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 4-5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਅੱਜ ਦੇਖਦੇ ਹਾਂ। ਸਭ ਤੋਂ ਪਹਿਲਾਂ ਜੀ ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਬੱਦਲਵਾਈ ਵਾਲਾ ਮਾਹੌਲ ਹੈ ਜਿਹੜਾ ਨਜ਼ਰ ਨਹੀਂ ਆ ਰਿਹਾ ਤੇ ਮੌਸਮ ਆਪਣਾ ਲਗਭਗ ਦੇਰ ਸ਼ਾਮ ਤੱਕ ਇਸੇ ਤਰ੍ਹਾਂ ਸਾਫ਼ ਰਹੇਗਾ ਜੀ। ਟੁੱਟਵੀਂ ਬੱਦਲਵਾਈ ਹਲਕੀ ਫੁਲਕੀ ਜਿਹੀ ਲੰਘਦੀ ਦੇਖੀ ਜਾ ਸਕਦੀ ਹੈ, ਕੋਈ ਖਾਸਾ ਪ੍ਰਭਾਵ ਇਹਦਾ ਮੌਸਮ ਦੇ ਉੱਤੇ ਨਹੀਂ ਪਏਗਾ। ਉੱਤਰ ਪੱਛਮੀ ਹਵਾਵਾਂ ਮੱਧਮ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ। ਟੈਂਪਰੇਚਰ ਦੀ ਗੱਲ ਕਰੀਏ ਜੀ, ਅੱਜ 31 ਤੋਂ ਲੈ ਕੇ 33 ਡਿਗਰੀ ਦੇ ਵਿਚਕਾਰ ਦਿਨ ਦੇ ਟੈਂਪਰੇਚਰ ਦਰਜ ਹੋਣ ਦੀ ਸੰਭਾਵਨਾ ਹੈ ਜੀ। ਤੇ ਕੁੱਲ ਮਿਲਾ ਕੇ ਜੀ ਆਉਣ ਵਾਲੇ ਜਿਹੜੇ 48 ਘੰਟੇ ਹੋਣਗੇ, ਯਾਨੀ ਕਿ 16 ਤੇ 17 ਅਪ੍ਰੈਲ ਦੋਨੋਂ ਦਿਨਾਂ ਦੇ ਦੌਰਾਨ ਮੌਸਮ ਬਿਲਕੁਲ ਸਾਫ਼ ਰਹਿਣ ਵਾਲਾ, ਹਲਕੀ ਬੱਦਲਵਾਈ ਜਿਹੜੀ ਹੈ ਪ੍ਰਭਾਵਿਤ ਕਰ ਸਕਦੀ ਹੈ। ਦੂਜੇ ਪਾਸੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਤਗੜਾ ਪੱਛਮੀ ਸਿਸਟਮ ਜਿਹੜਾ ਕਿ ਐਂਟਰੀ ਕਰੇਗਾ 19 ਤੇ 20 ਅਪ੍ਰੈਲ ਨੂੰ, ਪੰਜਾਬ ਸਣੇ ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਇਹ ਸਿਸਟਮ ਹਲਕੇ ਮੀਂਹ ਦਰਜ ਕਰਾ ਸਕਦਾ ਜੀ ਪੰਜਾਬ ਦੇ ਵਿੱਚ ਔਰ 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਜੇਕਰ ਗੱਲ ਕਰੀਏ ਜੀ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। 16 ਤਰੀਕ ਤੇ 17 ਤਰੀਕ, ਯਾਨੀ ਕਿ ਅੱਜ ਤੇ ਕੱਲ੍ਹ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਮੌਸਮ ਬਿਲਕੁਲ ਸਾਫ਼ ਰਹੇਗਾ, ਡਰਾਈ ਰਹੇਗਾ, ਹਲਕੀ ਬੱਦਲਵਾਈ ਜਿਹੜੀ ਆ ਲੰਘਦੀ ਦੇਖੀ ਜਾ ਸਕਦੀ ਹੈ। ਉਸ ਤੋਂ ਬਾਅਦ 18 ਤਰੀਕ ਨੂੰ ਜਿਹੜਾ ਆ ਤਾਜ਼ਾ ਪੱਛਮੀ ਸਿਸਟਮ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਕੇ ਹਟੇ ਹਾਂ, ਐਂਟਰੀ ਮਾਰੇਗਾ ਜੀ। 18, 19, 20 ਤਿੰਨ ਦਿਨਾਂ ਦੇ ਦੌਰਾਨ ਇਹ ਸਿਸਟਮ ਐਕਟੀਵੇਟ ਰਹੇਗਾ। ਪੰਜਾਬ ਦੇ ਵਿੱਚ ਹਲਕੇ ਮੀਂਹ ਦਰਜ ਕਰਾ ਸਕਦਾ ਜੀ ਤੇ ਕੋਈ ਖਾਸੇ ਵੱਡੇ ਪੱਧਰ ਤੇ ਮੀਂਹ ਝੱਖੜ ਦੀ ਉਮੀਦ ਫਿਲਹਾਲ ਨਹੀਂ ਹੈ। ਅਲਰਟ ਜਾਰੀ ਕੀਤੇ ਗਏ ਨੇ ਜੀ 18 ਔਰ 19 ਅਪ੍ਰੈਲ। 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਗਰਜ ਚਮਕ ਦੇ ਨਾਲ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ, ਖਾਸ ਕਰ ਆਪਣੇ ਮਾਝੇ ਦੇ ਖੇਤਰ ਔਰ ਦੁਆਬੇ ਦੇ ਜ਼ਿਆਦਾਤਰ ਖੇਤਰ ਤੇ ਕੁਝ ਆਪਣੇ ਜਿਹੜੇ ਸਰਹੱਦੀ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਜ਼ਿਆਦਾ ਹੈ ਜੀ। ਉਸ ਤੋਂ ਬਾਅਦ 20 ਅਪ੍ਰੈਲ ਤੋਂ ਬਾਅਦ 21 ਤਰੀਕ ਤੋਂ ਮੌਸਮ ਆਪਣਾ ਮੁੜ ਤੋਂ ਸਾਫ਼ ਹੋ ਜਾਏਗਾ। ਉਸ ਤੋਂ ਬਾਅਦ 24, 25 ਨੂੰ ਇੱਕ ਫਿਰ ਤੋਂ ਸਿਸਟਮ ਜਿਹੜਾ ਜਾਂ ਦਸਤਕ ਦੇਗਾ। ਫਿਲਹਾਲ ਮੌਕੇ ਤੇ ਅਪਡੇਟ ਜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਉਣ ਵਾਲੇ ਫਿਲਹਾਲ 2 ਦਿਨ ਰਾਹਤ ਹੈ ਜੀ ਤੇ ਮੌਸਮ ਆਪਣਾ ਲਗਭਗ ਸਾਫ਼ ਹੈ। 18 ਤਰੀਕ ਤੋਂ ਮੁੜ ਤੋਂ ਮੌਸਮ ਬਦਲਣ ਵਾਲਾ ਹੈ ਜੀ ਤੇ ਹਲਕੇ ਮੀਂਹ ਲਈ ਜਿਹੜੇ ਆ ਪੰਜਾਬ ਦੇ ਕੁਝ ਖੇਤਰਾਂ ਨੂੰ ਤਿਆਰ ਰਹਿਣਾ ਪਏਗਾ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਅਪਡੇਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।